ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅੱਜ ਆਪ ਜੀ ਦੇ ਨਾਲ ਸਹਸਕ੍ਰਿਤ ਸ਼ਲੋਕ ਮਹੱਲਾ ਪੰਜਵਾਂ ਦਾ ਜੋ 48ਵਾਂ ਸ਼ਲੋਕ ਹੈ, ਉਸ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ। ਗੁਰੂ ਮਹਾਰਾਜ ਆਪ ਬਖਸ਼ਿਸ਼ ਕਰਕੇ ਮਿਹਰ ਭਰਿਆ ਹੱਥ ਰੱਖ ਕੇ ਇਸ ਦੀ ਵਿਚਾਰ ਕਰਵਾ ਲੈਣ। ਹੁਣ ਜੋ ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ ਜੋ 48ਵਾਂ ਸ਼ਲੋਕ ਹੈ, ਉਸ ਦਾ ਪਾਠ ਸਰਵਣ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਹੇ ਲੋਭਾ ਲੰਪਟ ਸੰਗ ਸਿਰ ਮੋਹਰੇ, ਅਨਕ ਲਹਿਰੀ ਕਲੋਲਤੇ, ਧਵੰਤ ਜੀਆ ਬਹੁ ਪ੍ਰਕਾਰੰ, ਅਨਕ ਭਾਂਤ ਬਹੁ ਡੋਲਤੇ। ਨਚ ਮਿੱਤਰੰ, ਨਚ ਇਸ਼ਟੰ, ਨਚ ਬਾਧਵ, ਨਚ ਮਾਤ ਪਿਤਾ ਤਬ ਲੱਜਿਆ। ਅਕਰਣੰ ਕਰੋਤ ਅਖਾਦਿਅੰ ਅਸਾਜਿਅੰ ਸਾਜ ਸਮੱਜਿਆ। ਤਰਾਹੇ ਤਰਾਹੇ ਸ਼ਰਨ ਸੁਆਮੀ, ਬਿਕਿਆਪਤ ਨਾਨਕ ਹਰ ਨਰ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸਹਸਕ੍ਰਿਤ ਸ਼ਲੋਕ ਦਾ 48ਵਾਂ ਸ਼ਲੋਕ ਹੈ, ਇਸ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਜੀ ਜਿਹੜਾ ਚੌਥਾ ਕਮਾਦਕ ਹੈ, ਚੋਰ ਹੈ, ਇਹਦਾ ਨਾਂ ਹੈ ਲੋਭ। ਪਾਤਸ਼ਾਹ ਕਹਿੰਦੇ ਲੋਭ ਜਿਹੜਾ ਹੈ, ਜਿਹੜਾ ਬੰਦਾ ਲੋਭੀ ਹੈ, ਉਹ ਕਿਸੇ ਦਾ ਦਾਨ ਨਹੀਂ ਕਿਸੇ ਨੂੰ ਦੇ ਸਕਦਾ, ਕਿਸੇ ਦਾ ਉਹ ਭਲਾ ਨਹੀਂ ਕਰ ਸਕਦਾ। ਕਿਉਂ? ਲੋਭੀ ਬੰਦਾ ਹਮੇਸ਼ਾ ਕਿਸੇ ਕੋਲੋਂ ਖੋਹੰਦਾ ਹੀ ਹੈ। ਸੰਤੋਖੀ ਬੰਦਾ ਕਿਸੇ ਨੂੰ ਦੇ ਸਕਦਾ ਹੈ, ਪਰ ਲੋਭੀ ਬੰਦਾ ਕਿਸੇ ਨੂੰ ਮਾਰ ਸਕਦਾ ਹੈ, ਖੋਹ ਸਕਦਾ ਹੈ। ਉਹ ਨਾ ਕੋਈ ਉਹਦਾ ਪਿਓ, ਨਾ ਕੋਈ ਭਰਾ, ਮਾਂ, ਨਾ ਪਿਓ, ਨਾ ਰਿਸ਼ਤੇਦਾਰ, ਨਾ ਕੋਈ ਸੱਜਣ, ਨਾ ਉਹਦਾ ਕਿਸੇ ਨਾਲ ਪਿਆਰ ਨਹੀਂ ਹੁੰਦਾ, ਨਾ ਉਹਦਾ ਕੋਈ ਧਰਮ ਹੁੰਦਾ ਹੈ, ਨਾ ਉਹਦਾ ਕੋਈ ਧਰਮ ਹੁੰਦਾ ਹੈ, ਨਾ ਉਹਨੂੰ ਕਿਸੇ ਦੀ ਕੋਈ ਸ਼ਰਮ ਹੁੰਦੀ ਹੈ। ਪਾਤਸ਼ਾਹ ਕਹਿੰਦੇ, ਲੋਭੀ ਕਾ ਵਸਾਹ ਨਾ ਕੀਜੇ, ਜੇ ਕਾ ਪਾਰ ਪਵਾਏ, ਅੰਤ ਕਾਲ ਤਿੱਥੇ ਧੂਏ, ਜਿੱਥੇ ਕੋਈ ਹੱਥ ਨਾ ਪਾਏ। ਭਾਵ ਉੱਥੇ ਧੋਖਾ ਦੇਵੇਗਾ ਜਿੱਥੇ ਕੋਈ ਤੁਹਾਨੂੰ ਆਸਰਾ ਦੇਣ ਵਾਲਾ ਨਹੀਂ, ਬਚਾਉਣ ਵਾਲਾ ਕੋਈ ਨਹੀਂ। ਹੁਣ ਇੱਥੇ ਪਾਤਸ਼ਾਹ ਕਹਿ ਰਹੇ ਨੇ, ਹੇ ਲੋਭਾ ਲੰਪਟੰ ਸੰਗ ਸਿਰ ਮੋਹਰੇ, ਜਿਹੜੇ ਆਪਣੇ ਆਪ ਨੂੰ ਬੜੇ ਚੌਧਰੀ, ਸਰਦਾਰ, ਸਿਰ ਕੱਢ ਲੋਕ, ਬੜੇ ਸਮਝਦਾਰ ਆਪਣੇ ਆਪ ਨੂੰ ਸਮਝਦੇ ਨੇ, ਉਹ ਵੀ ਕਹਿੰਦੇ ਇਹ ਲੋਭ ਦੇ ਸੰਗ ਲੱਗ ਕੇ, ਭਾਵ ਲੋਭ ਵਿੱਚ ਆ ਕੇ, ਅਨਕ ਲਹਿਰੀ ਕਲੋਲਤੇ, ਉਹ ਕਈ ਤਰ੍ਹਾਂ ਦੇ, ਭਾਵ ਜਿੱਦਾਂ ਆਦਮੀ ਕਿਸੇ ਨਾਲ ਲਾਲਚ ਵਿੱਚ ਆ ਕੇ, ਲੋਭ ਵਿੱਚ ਆ ਕੇ ਕਈ ਤਰ੍ਹਾਂ ਦੇ ਕਲੋਲ ਕਰਦਾ ਹੈ, ਹਾਵ ਭਾਵ ਕਰਦਾ ਹੈ, ਲਾਡ ਪਿਆਰ ਕਰਦਾ ਹੈ, ਤਾਂ ਕਿ ਮੇਰਾ ਲੋਭ ਪੂਰਾ ਹੋ ਜਾਏ। ਜਿੱਦਾਂ ਬੱਚੇ ਨੂੰ ਮਾਂ ਕੋਲੋਂ ਕੋਈ ਜੋ ਭੁੱਖ ਪੂਰੀ ਕਰਨ ਵਾਸਤੇ ਕਿਸੇ ਚੀਜ਼ ਦੀ ਲੋੜ ਹੋਵੇ ਤੇ ਉਹ ਮਾਂ ਨਾਲ ਕਿੱਦਾਂ ਲਾਡ ਪਿਆਰ ਕਰਦਾ ਹੈ। ਜਿੱਦਾਂ ਲੋਭੀ ਬੰਦਾ ਕਿਸੇ ਬੰਦੇ ਕੋਲੋਂ ਆਪਣਾ ਕਾਰਜ ਪੂਰਾ ਕਰਨਾ ਹੋਵੇ ਤੇ ਉਹਦੇ ਨਾਲ ਕਿੱਦਾਂ ਲਾਡ ਪਿਆਰ, ਮਿੱਠੀਆਂ ਗੱਲਾਂ ਕਰਦਾ ਹੈ, ਇਸੇ ਤਰ੍ਹਾਂ ਜਿਹੜੇ ਆਪਣੇ ਆਪ ਨੂੰ ਬੜੇ ਸਰਦਾਰ ਚੌਧਰੀ ਸਮਝਦੇ ਸਨ, ਜਿਹੜੇ ਲੋਭੀ ਵਸ ਹੁੰਦੇ ਨੇ, ਉਹ ਵੀ ਇਸੇ ਤਰ੍ਹਾਂ ਹੀ ਕਰਦੇ ਨੇ ਤੇ ਆਪਣੀ ਜਿਹੜਾ ਲੋਭ ਪੂਰਤੀ ਵਾਸਤੇ ਕਈ ਤਰ੍ਹਾਂ ਦੇ ਲਾਡ ਪਿਆਰ ਕਰਦੇ ਨੇ। ਅੱਗੇ ਨਾ ਐਉਂ ਦੱਸਦੇ ਨੇ ਵੀ ਤੁਹਾਡੇ ਨਾਲ ਸਾਡਾ ਬਹੁਤ ਪਿਆਰ ਹੈ, ਲੇਕਿਨ ਹੁੰਦਾ ਨਹੀਂ, ਅੰਦਰੋਂ ਜਿਹੜਾ ਅੰਦਰ ਕਪਟ ਹੈ। ਤੇ ਧਵੰਤ ਜੀਆ ਬਹੁ ਪ੍ਰਕਾਰੰ, ਤੇ ਇਹੋ ਜਿਹੇ ਜਿਹੜੇ ਲੋਕ ਨੇ, ਇਹ ਕਈ ਤਰੀਕਿਆਂ ਨਾਲ ਦੌੜੇ ਹੀ ਫਿਰਦੇ ਨੇ ਰਾਤ ਦਿਨ, ਇਹਨਾਂ ਨੂੰ ਚੈਨ ਕੋਈ ਨਹੀਂ। ਕਿਉਂ ਹਰ ਵੇਲੇ ਲੋਭ ਵਸ ਹੋ ਕੇ ਇਹ ਮਾਇਆ ਦੇ ਪਿੱਛੇ, ਜਾਇਦਾਦ ਦੇ ਪਿੱਛੇ, ਪਰਿਵਾਰ ਦੇ ਪਿੱਛੇ ਦੌੜੇ ਫਿਰਦੇ। ਅਨਕ ਭਾਂਤ ਬਹੁ ਡੋਲਤੇ, ਤੇ ਕਈ ਤਰੀਕਿਆਂ ਨਾਲ ਇਹਨਾਂ ਦਾ ਮਨ ਡੋਲਦਾ ਹੈ। ਕਦੀ ਖਾਣ ਵਾਲੀ ਚੀਜ਼ ਤੇ ਵੀ ਮਨ ਡੋਲ ਜਾਂਦਾ ਹੈ, ਕਦੀ ਜਾਇਦਾਦ ਤੇ, ਕਦੀ ਧਨ, ਕਦੀ ਦੌਲਤ ਤੇ, ਕਦੀ ਕਾਮ ਵਾਸਨਾ ਕਰਕੇ, ਕਈ ਤਰ੍ਹਾਂ ਦੇ ਕਾਰਨਾਂ ਕਰਕੇ ਇਹਨਾਂ ਦਾ ਮਨ ਡੋਲਦਾ। ਭਾਵ ਸੰਤੋਖ ਨਹੀਂ। ਜੇ ਅੰਦਰ ਸੰਤੋਖ ਹੋਵੇ ਤੇ ਮਨ 'ਚ ਅਡੋਲਤਾ ਆਵੇ, ਸਹਿਜ ਆਤਮਿਕ ਅਡੋਲਤਾ ਆ ਜਾਏ, ਮਨ ਸਹਿਜ ਵਿੱਚ ਆ ਜਾਏ। ਕਿਉਂ ਮਨ ਵਿੱਚ ਲੋਭ ਹੈ, ਲੋਭ ਕਰਕੇ ਇਹਨਾਂ ਦਾ ਮਨ ਟਿਕਦਾ ਨਹੀਂ। ਕਦੀ ਇੱਧਰ ਭੱਜਦਾ, ਕਦੀ ਉੱਧਰ ਭੱਜਦਾ ਵੀ ਕਿਸੇ ਤਰ੍ਹਾਂ ਵੀ ਇਹ ਜਿਹੜੀ ਚੀਜ਼ ਦੀ ਮੇਰੇ ਲੋਭ ਆ, ਇਹਦਾ ਪ੍ਰਾਪਤੀ ਹੋ ਜਾਏ। ਅੱਗੇ ਪਾਤਸ਼ਾਹ ਹੁਕਮ ਕਰ ਰਹੇ ਨੇ, ਉਪਦੇਸ਼ ਕਰ ਰਹੇ ਨੇ, ਨਚ ਮਿੱਤਰੰ, ਨਾ ਉਹਦਾ ਕੋਈ ਮਿੱਤਰ ਹੈ, ਨਚ ਇਸ਼ਟੰ, ਨਾ ਉਹਦਾ ਕੋਈ ਪਿਆਰਾ, ਨਾ ਉਹਦਾ ਕੋਈ ਧਰਮ ਹੈ, ਨਚ ਬਾਂਧਵ, ਨਾ ਉਹਦਾ ਕੋਈ ਰਿਸ਼ਤੇਦਾਰ ਹੈ, ਨਚ ਮਾਤ ਪਿਤਾ ਤਬ ਲੱਜਿਆ, ਤੇ ਨਾ ਉਹਨਾਂ ਨੂੰ ਕਿਤੇ ਮਾਂ ਪਿਓ ਦੀ, ਨਾ ਕਿਸੇ ਰਿਸ਼ਤੇਦਾਰ ਦੀ, ਨਾ ਮਿੱਤਰ ਦੀ, ਨਾ ਪਿਆਰੇ ਦੀ, ਇਹਨਾਂ ਦਾ ਕੋਈ ਸ਼ਰਮ ਨਹੀਂ, ਹਯਾ ਨਹੀਂ ਵੀ ਉਹ ਮੈਨੂੰ ਕੀ ਕਹਿਣਗੇ। ਉਹਨਾਂ ਨਾਲ ਵੀ ਠੱਗੀਆਂ ਮਾਰਨੋਂ ਇਹ ਨਹੀਂ ਹਟਦਾ। ਪਾਤਸ਼ਾਹ ਕਹਿੰਦੇ ਫਿਰ ਉਹ ਕੰਮ ਕਰਦਾ ਹੈ ਜਿਹੜੇ ਨਹੀਂ ਕਰਨੇ, ਅਕਰਨੰ ਕਰੋਤ, ਜਿਹੜੇ ਕੰਮ ਨਹੀਂ ਕਰਨ ਵਾਲੇ ਉਹ ਕਰਦੇ, ਭਾਵ ਆਪਣੇ ਰਿਸ਼ਤੇਦਾਰਾਂ ਨਾਲ, ਆਪਣੇ ਭੈਣਾਂ ਭਰਾਵਾਂ ਨਾਲ, ਸੱਜਣਾਂ ਮਿੱਤਰਾਂ ਨਾਲ ਵੀ ਠੱਗੀਆਂ ਮਾਰਦਾ, ਉਹਨਾਂ ਨਾਲ ਨਹੀਂ ਮਾਰਨੀ ਚਾਹੀਦੀ। ਕਿਉਂ ਸੱਜਣ ਮਿੱਤਰ ਉਹ ਹੁੰਦਾ ਹੈ ਜਿਹੜਾ ਕਿਸੇ ਨਾਲ ਧੋਖਾ ਨਾ ਦਵੇ, ਕਪਟ ਨਾ ਕਰੇ, ਪਰ ਉਹਨਾਂ ਨਾਲ ਵੀ ਕਰੀ ਜਾਂਦਾ। ਅਖਾਦਿਆ ਖਾਦਿਅੰ, ਤੇ ਜਿਹੜੀਆਂ ਚੀਜ਼ਾਂ ਨਹੀਂ ਖਾਣ ਵਾਲੀਆਂ, ਸਿਹਤ ਵਾਸਤੇ ਵੀ ਨਹੀਂ ਚੰਗੀਆਂ, ਮੱਤ ਵਾਸਤੇ ਵੀ ਨਹੀਂ ਚੰਗੀਆਂ, ਚੰਗੀ ਸੋਝੀ ਵਾਸਤੇ ਵੀ ਨਹੀਂ ਚੰਗੀਆਂ, ਉਹ ਚੀਜ਼ਾਂ ਇਹਨੇ ਖਾਣੀਆਂ ਨੇ। ਅਸਾਜਿਅੰ ਸਾਜ ਸਮੱਜਿਆ, ਤੇ ਭਾਵ ਉਹ ਬੇਸ਼ਰਮ ਹੋ ਕੇ, ਭਾਵ ਨਿਰਲੱਜ ਹੋ ਕੇ, ਉਹਨੂੰ ਕਿਸੇ ਦੀ ਕੋਈ ਸ਼ਰਮ ਨਹੀਂ, ਉਹ ਚੀਜ਼ਾਂ ਕੰਮ ਕਰਦਾ ਹੈ, ਉਹ ਚੀਜ਼ਾਂ ਪੈਦਾ ਕਰਦਾ ਹੈ ਜਿਹੜੇ ਉਹਨੂੰ ਨਹੀਂ ਕਰਨੇ ਚਾਹੀਦੇ, ਜਿਹਦੇ ਨਾਲ ਇਹੋ ਜਿਹੇ ਵਿਸਾਰੇ ਵਿਸਾਰਦਾ ਹੈ, ਇਹੋ ਜਿਹੇ ਪਸਾਰੇ ਪਸਾਰਦਾ ਹੈ ਕਿ ਜਿਹੜੇ ਉਹਨੂੰ ਨਹੀਂ ਕਰ ਚਾਹੁੰਦੇ, ਉਹ ਪਰ ਬੇਸ਼ਰਮ ਹੋ ਕੇ ਉਹ ਕਰੀ ਜਾ ਰਿਹਾ ਹੈ। ਅੱਗੇ ਪਾਤਸ਼ਾਹ ਫਿਰ ਸਾਨੂੰ ਸਮਝਾ ਰਹੇ ਨੇ ਵੀ ਇਹ ਲੋਭ ਤੋਂ ਛੁਟਕਾਰਾ ਕਿਵੇਂ ਪਾਉਣਾ। ਪਾਤਸ਼ਾਹ ਕਹਿੰਦੇ ਲੋਭ ਤੋਂ ਛੁਟਕਾਰਾ ਪਾਉਣ ਦਾ ਇੱਕੋ ਇੱਕ ਤਰੀਕਾ ਹੈ ਵੀ ਉਹ ਅਕਾਲ ਪੁਰਖ ਪਰਮਾਤਮਾ, ਉਹਦੀ ਸ਼ਰਨ ਵਿੱਚ ਆ ਜਾਓ, ਉਹਦੇ ਅੱਗੇ ਬੇਨਤੀ ਕਰੋ, ਉਹਦੇ ਅੱਗੇ ਅਰਦਾਸ ਕਰੋ। ਤਰਾਹੇ ਤਰਾਹੇ ਸ਼ਰਨ ਸੁਆਮੀ ਵਿਗਿਆਪਤ ਨਾਨਕ ਹਰ ਨਰ ਹਰੇ। ਉਹ ਅਕਾਲ ਪੁਰਖ ਪਰਮਾਤਮਾ ਜੋ ਹਰੀ ਹੈ, ਸਾਡੇ ਮਨੁੱਖਾਂ ਦਾ ਮਾਲਕ ਹੈ, ਉਹ ਸਾਡਾ ਜਿਹੜਾ ਲੋਭ ਆ, ਇਹਨੂੰ ਦੂਰ ਕਰ ਸਕਦਾ ਹੈ। ਉਹਦੇ ਅੱਗੇ ਬੇਨਤੀ ਕਰੋ। ਤਰਾਹੇ ਤਰਾਹੇ ਹੁੰਦਾ, ਮੈਨੂੰ ਪਾਤਸ਼ਾਹ ਬਚਾ ਲਾ, ਬਚਾ ਲਾ। ਸ਼ਰਨ ਸੁਆਮੀ, ਹੇ ਮਾਲਕ ਪ੍ਰਭੂ, ਮੈਂ ਤੇਰੀ ਸ਼ਰਨ ਵਿੱਚ ਆ ਰਿਹਾ, ਇਹ ਲੋਭ ਤੋਂ ਮੈਨੂੰ ਬਚਾ ਲਾ, ਮੈਨੂੰ ਬਚਾ ਲਾ, ਤਾਂ ਕਿ ਮੈਂ ਤੇਰਾ ਨਾਮ ਸਿਮਰਨ ਕਰ ਸਕਾਂ। ਸੋ ਗੁਰੂ ਮਹਾਰਾਜ ਬਖਸ਼ਿਸ਼ ਕਰਨ, ਸਾਨੂੰ ਵੀ ਸੋਝੀ ਦੇਣ, ਆਪਣੀ ਹਉਮੈ ਮਾਰ ਕੇ ਉਸ ਅਕਾਲ ਪੁਰਖ ਪਰਮਾਤਮਾ ਦੀ ਸ਼ਰਨ ਵਿੱਚ ਆ ਕੇ ਉਹਨੂੰ ਬੇਨਤੀ ਕਰੀਏ ਵੀ ਸਾਨੂੰ ਵੀ ਲੋਭ ਤੋਂ ਬਚਾ ਲਾ, ਤਾਂ ਕਿ ਸਾਡਾ ਜੀਵਨ ਸਫਲਾ ਹੋ ਸਕੇ। ਪਾਤਸ਼ਾਹ ਕਹਿੰਦੇ ਆ, ਪੰਜਵੇਂ ਪਾਤਸ਼ਾਹ ਕਹਿ ਰਹੇ ਨੇ, ਜਿਉ ਕੂਕਰ ਹਰਕਾਇਆ ਧਾਵੇ ਦਹਿ ਦਿਸ ਜਾਏ। ਆਂਹਦਾ ਕੁੱਤਾ ਜਿੱਦਾਂ ਹਲਕਾਇਆ ਹੋ ਜਾਂਦਾ, ਏਦਾਂ ਬੰਦਾ ਲੋਭ ਦੇ ਵਿੱਚ ਹਲਕਾ ਹੋ ਜਾਂਦਾ ਹੈ ਤੇ ਦਸੀਂ ਪਾਸੀਂ ਦੌੜਦਾ ਹੈ, ਉਹਦਾ ਮਨ ਟਿਕਦਾ ਨਹੀਂ, ਕਦੀ ਇੱਧਰ, ਕਦੀ ਇੱਧਰ, ਕਦੀ ਉੱਚੇ, ਕਦੀ ਥੱਲੇ, ਕਦੀ ਉਸ ਨੁੱਕਰ ਤੇ, ਕਦੀ ਉਸ ਨੁੱਕਰ। ਲੋਭੀ ਜੰਤ ਨ ਜਾਣੀ, ਭਖ ਅਭਖ ਸਭ ਖਾਏ। ਉਹ ਜਿਹੜਾ ਲੋਭੀ ਜੀਵ ਹੈ, ਉਹਨੂੰ ਇਹ ਸਮਝ ਨਹੀਂ ਆਉਂਦੀ ਕੀ ਚੀਜ਼ ਖਾਣੀ ਹੈ, ਕਿਹੜੀ ਨਹੀਂ ਖਾਣੀ, ਜਿਹੜੀਆਂ ਨਹੀਂ ਖਾਣ ਵਾਲੀਆਂ, ਉਹ ਚੀਜ਼ਾਂ ਫਿਰ ਖਾਂਦਾ ਹੈ। ਸੋ ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ ਸਾਡੇ ਤੇ ਵੀ। ਮਹਾਰਾਜ ਸਾਨੂੰ ਇਹ ਲੋਭ ਤੋਂ ਬਚਾ ਕੇ ਰੱਖਣ, ਤਾਂ ਕਿ ਪ੍ਰਮਾਤਮਾ ਦਾ ਨਾਮ ਜਪ ਕੇ ਆਪਣਾ ਜੀਵਨ ਸਫਲਾ ਕਰ ਸਕੀਏ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।